ਚੈਨਲ ਲਈ ਤੁਹਾਡਾ ਸਵਾਗਤ ਹੈ। ਅਸੀਂ ਅੱਜ ਤੁਹਾਨੂੰ ਕੁੜਤੀ ਜਿਨ੍ਹਾਂ ਦਾ ਆਪਾਂ ਸੂਟ ਕੱਟਣ ਜਾ ਰਹੇ ਹਾਂ, ਉਹਨਾਂ ਦਾ ਤੀਰਾ ਹੈ ਗਿਆਰਾਂ ਇੰਚ, ਆਪਾਂ ਰੱਖਾਂਗੇ ਬਾਰਾਂ ਇੰਚ, ਮੋਢਾ ਸੱਤ ਇੰਚ ਰੱਖਾਂਗੇ, ਇੱਥੋਂ ਵੀ ਛੇ ਇੰਚ, ਫਿਟਿੰਗ ਦਾ ਨਿਸ਼ਾਨ ਸੱਤ ਇੰਚ, ਚਾਕ ਸਾਢੇ ਤੇਰਾਂ ਇੰਚ ਨੇ, ਆਪਾਂ ਰੱਖਾਂਗੇ ਸਾਢੇ ਚੌਦਾਂ ਇੰਚ ਕਿਉਂਕਿ ਫੁੱਲ ਪਲੇਟਾਂ ਪਾਉਣੀਆਂ ਨੇ। ਹੁਣ ਆਪਾਂ ਇਹਨਾਂ ਫਿਟਿੰਗ ਉੱਨੀ ਇੰਚ, ਆਪਾਂ ਸਾਢੇ ਉੱਨੀ ਇੰਚ ਰੱਖਾਂਗੇ ਕਿਉਂਕਿ ਪਲੇਟਾਂ ਪਾਉਣੀਆਂ ਨੇ। ਕਮਰ ਕੋਲੋਂ ਸਤਾਰਾਂ ਇੰਚ ਹੈ, ਇੰਚ ਵਧਾ ਕੇ ਰੱਖਾਂਗੇ ਨੌ ਇੰਚ। ਹਿੱਪ ਆਪਣੀ ਸਾਢੇ ਉੱਨੀ ਇੰਚ ਹੈ, ਪੌਣੇ ਦਸ ਰੱਖਾਂਗੇ। ਇੱਥੋਂ ਇੰਚ ਦੀ ਕਾਟ ਪਾਵਾਂਗੇ, ਬੈਕ ਸਾਈਡ ਤੋਂ ਦੋ ਇੰਚ ਦੀ, ਫਿਰ ਨਿਸ਼ਾਨ ਮਿਲਾ ਦਾਂਗੇ। ਘੇਰਾ ਸੀ ਆਪਣਾ ਸਾਢੇ ਉੱਨੀ ਇੰਚ, ਪੌਣੇ ਦਸ ਇੰਚ ਰੱਖ ਕੇ ਇੱਥੋਂ ਡੇਢ ਇੰਚ ਦਾ ਨਿਸ਼ਾਨ ਲਾ ਦਾਂਗੇ।
ਹੁਣ ਆਪਾਂ ਤੁਹਾਨੂੰ ਪਲੇਟਾਂ ਪਾਉਣੀਆਂ ਦੱਸਾਂਗੇ। ਇੱਥੋਂ ਲੰਬਾਈ ਦਸ ਇੰਚ, ਆਪਾਂ ਸਾਢੇ ਦਸ ਇੰਚ ਰੱਖਾਂਗੇ। ਇੱਥੋਂ ਅੱਠ ਹੈ, ਆਪਾਂ ਸਾਢੇ ਅੱਠ ਇੰਚ, ਅੱਧ ਹੋਵੇਗਾ ਸਵਾ ਚਾਰ। ਇੱਥੋਂ ਸਾਢੇ ਛੇ ਇੰਚ, ਇੱਥੋਂ ਸਵਾ ਚਾਰ, ਫਿਰ ਇਹਨਾਂ ਨੂੰ ਮਿਲਾ ਦਾਂਗੇ। ਫਿਰ ਇੱਥੋਂ ਦੋ ਇੰਚ ਛੱਡ ਕੇ ਇੱਧਰ ਮਿਲਾ ਦਾਂਗੇ। ਇੱਧਰ ਪੌਣੇ ਦੋ ਇੰਚ, ਇੱਧਰ ਵੀ ਪੌਣੇ ਦੋ ਇੰਚ। ਫਿਰ ਇੱਧਰੋਂ ਫਿਟਿੰਗ ਵਾਲੇ ਨਿਸ਼ਾਨ ਨਾਲ ਮਿਲਾ ਦਾਂਗੇ। ਵਧੀਆ ਲੱਗੇ ਤਾਂ।
ਦੋਸਤੋ, ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। Thank you.